ਜਿਹੜੇ ਲੋਕ ਇਹ ਕਹਿੰਦੇ ਸੀ ਕਿ ਕਿਸਾਨਾਂ ਦੇ ਵੱਲੋਂ ਪਰਾਲੀ ਸਾੜਨ ਦੇ ਨਾਲ ਜਿਹੜਾ ਧੂੰਆਂ ਪੈਦਾ ਹੁੰਦਾ ਹੈ, ਉਹ ਜਾ ਕੇ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਕਰਦਾ ਹੈ, ਉਹਨਾਂ ਦੇ ਲਈ ਇਹ ਖਬਰ ਸੁਣਨੀ ਬੜੀ ਜ਼ਰੂਰੀ ਹੈ, ਕਿਉਂਕਿ ਉਹ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਡੀਫੇਮ ਕਰਦੇ ਨੇ, ਹੁਣ ਉਹਨਾਂ ਦੀ ਇਸ ਗੱਲ ਦੇ ਉੱਤੇ ਕਰਾਰਾ ਤਮਾਚਾ ਵੱਜਿਆ ਹੈ, ਕਿਉਂਕਿ ਐਨਜੀਟੀ ਦੇ ਮੈਂਬਰ ਜਸਟਿਸ ਅਗਰਵਾਲ ਹੋਰਾਂ ਦੇ ਵੱਲੋਂ ਇੱਕ ਐਸਾ ਬਿਆਨ ਦਿੱਤਾ ਗਿਆ ਹੈ ਜਿਸ ਤੋਂ ਬਾਅਦ ਦੇ ਵਿੱਚ ਇਹ ਗੱਲ ਬਿਲਕੁਲ ਝੂਠੀ ਸਾਬਤ ਹੋਣ ਲੱਗ ਗਈ ਹੈ। ਤੁਹਾਨੂੰ ਦੱਸ ਦਈਏ ਕਿ ਐਨਜੀਟੀ ਦੇ ਮੈਂਬਰ ਅਗਰਵਾਲ ਹੋਰਾਂ ਨੇ ਆਖਿਆ, ਜਿਹੜੇ ਜਸਟਿਸ ਨੇ, ਉਹਨਾਂ ਨੇ ਆਖਿਆ ਕਿ ਐਸਾ ਕੋਈ ਵਿਗਿਆਨਿਕ ਅਧਿਐਨ ਅਜੇ ਤੱਕ ਨਹੀਂ ਹੋਇਆ ਜਿਹਦੇ 'ਚ ਸਾਬਿਤ ਹੁੰਦਾ ਹੋਵੇ ਕਿ ਦਿੱਲੀ ਦੇ ਵਿੱਚ ਜਿਹੜਾ ਹਵਾ ਦਾ ਪ੍ਰਦੂਸ਼ਣ ਹੁੰਦਾ ਹੈ, ਉਹ ਕਿਸਾਨਾਂ ਦੇ ਦੁਆਰਾ ਲਗਾਈ ਗਈ ਅੱਗ, ਜਿਹੜੀ ਪਰਾਲੀ ਨੂੰ ਕਿਸਾਨ ਅੱਗ ਲਾਉਂਦੇ ਨੇ, ਫਸਲਾਂ ਦੀ ਰਹਿੰਦ ਖੂੰਹਦ ਨੂੰ, ਉਸ ਦੇ ਨਾਲ ਪੈਦਾ ਹੁੰਦਾ ਹੋਵੇ। ਉਹਨਾਂ ਦੇ ਵੱਲੋਂ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਇਸ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਸੋਚਣਾ ਪਏਗਾ ਜਿਹੜੇ ਕਿਸਾਨਾਂ ਨੂੰ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਬਣਾ ਦਿੰਦੇ ਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੈਂਬਰ ਨੇ ਜਸਟਿਸ ਸੁਧੀਰ ਅਗਰਵਾਲ, ਉਹਨਾਂ ਨੇ ਆਖਿਆ ਕਿ ਐਸਾ ਕੋਈ ਵਿਗਿਆਨਿਕ ਅਧਿਐਨ ਨਹੀਂ ਹੈ ਜਿਹੜਾ ਇਹ ਸਾਬਿਤ ਕਰਦਾ ਹੋਵੇ ਕਿ ਦਿੱਲੀ ਦੇ ਪ੍ਰਦੂਸ਼ਣ ਦੇ ਲਈ ਪੰਜਾਬ ਦੇ ਕਿਸਾਨ ਖਾਸ ਤੌਰ ਤੇ ਜ਼ਿੰਮੇਵਾਰ ਨੇ। ਪਰਾਲੀ ਸਾੜਨ ਦੇ ਲਈ ਪੰਜਾਬ ਦੇ ਕਿਸਾਨਾਂ ਦੇ ਉੱਤੇ ਮੁਕੱਦਮਾ ਚਲਾਉਣਾ, ਵੱਡੇ ਜੁਰਮਾਨੇ ਲਾਉਣੇ ਤੇ ਉਹਨਾਂ ਨੂੰ ਜੇਲ੍ਹ ਭੇਜਣਾ ਸਰਾਸਰ ਬੇਇਨਸਾਫੀ ਹੈ। ਇਹ ਚੀਜ਼ ਉਹਨਾਂ ਨੇ ਕੋਟ ਕੀਤੀ ਹੈ। ਇਹ ਗੱਲ ਉਹਨਾਂ ਨੇ ਆਖੀ ਹੈ ਕਿ ਇਹ ਬੇਇਨਸਾਫੀ ਹੈ ਜੇਕਰ ਕਿਸਾਨਾਂ ਨੂੰ ਇਸ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ, ਇਸ ਕਰਕੇ ਜੁਰਮਾਨੇ ਲਗਾਏ ਜਾਂਦੇ ਆ, ਇਸ ਕਰਕੇ ਉਹਨਾਂ ਤੇ ਪਰਚੇ ਦਰਜ ਹੁੰਦੇ ਆ ਕਿ ਉਹ ਆਪਣੀ ਖੇਤਾਂ ਦੇ ਵਿੱਚ ਬਚੀ ਖੁਚੀ ਰਹਿੰਦ ਖੂੰਹਦ ਨੂੰ, ਭਾਵ ਕਿ ਪਰਾਲੀ ਨੂੰ ਅੱਗ ਲਗਾਉਂਦੇ ਆ। ਦਿੱਲੀ 'ਚ ਵਾਤਾਵਰਣ ਪੱਖੀ ਝੋਨੇ ਦੀ ਖੇਤੀ ਤੇ ਕੁਦਰਤੀ ਸਰੋਤਾਂ ਦੀ ਰਾਖੀ ਤੇ ਵਾਤਾਵਰਣ ਪੁਰਸਕਾਰ ਪ੍ਰੋਗਰਾਮ ਦੇ ਵਿੱਚ ਇਹ ਪਹੁੰਚੇ ਸੀ, ਜਿੱਥੇ ਉਹਨਾਂ ਨੇ ਗੱਲਬਾਤ ਕਰਦਿਆਂ ਇਹ ਗੱਲ ਆਖੀ ਆ ਕਿ ਦਿੱਲੀ 'ਚ ਪ੍ਰਦੂਸ਼ਣ ਦੇ ਹੋਰ ਵੀ ਕਈ ਕਾਰਨ ਨੇ ਜਿਨ੍ਹਾਂ ਵੱਲ ਸਾਨੂੰ ਧਿਆਨ ਦੇਣ ਦੀ ਲੋੜ ਆ, ਸਿੱਧਾ ਸਿੱਧਾ ਕਿਸਾਨਾਂ ਨੂੰ ਟਾਰਗੇਟ ਨਾ ਕਰਿਆ ਕਰੋ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਮੌਜੂਦਾ ਐਨਜੀਟੀ ਮੈਂਬਰ ਦਾ ਬਿਆਨ ਇਹਦੇ ਲਈ ਵੀ ਮਾਇਨੇ ਰੱਖਦਾ, ਕਿਉਂਕਿ ਜ਼ਿਆਦਾਤਰ ਨਿਆਂਇਕ ਕਾਰਵਾਈਆਂ ਤੇ ਜਨਤਕ ਚਰਚਾਵਾਂ ਜਿਹੜੀਆਂ ਨੇ ਉਹ ਦਿੱਲੀ ਦੇ ਵਿਗੜ ਰਹੇ ਹਵਾ ਪ੍ਰਦੂਸ਼ਣ ਦੇ ਲਈ ਗੁਆਂਢੀ ਰਾਜਾਂ, ਖਾਸ ਤੌਰ ਤੇ ਪੰਜਾਬ ਦੇ ਵਿੱਚ ਝੋਨੇ ਦੀ ਰਹਿੰਦ ਖੂੰਹਦ ਆ ਜਿਹੜੀ ਫਸਲ ਦੀ, ਉਹਨੂੰ ਸਾੜਨ ਨੂੰ ਜ਼ਿੰਮੇਵਾਰ ਠਹਿਰਾਉਂਦੀਆਂ ਨੇ। ਉਹਨਾਂ ਲੋਕਾਂ ਦੇ ਲਈ ਕਰਾਰੀ ਚਪੇੜ ਹੈ ਇਹ ਗੱਲ ਕਿ ਜਿਹੜੇ ਲੋਕ ਆਖਦੇ ਆ ਕਿ ਕਿਸਾਨ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੋ ਜਾਂਦਾ ਹੈ। ਖੁਦ ਐਨਜੀਟੀ ਦੇ ਮੈਂਬਰ ਨੇ ਜਿਹੜੇ ਜਸਟਿਸ ਸੁਧੀਰ ਅਗਰਵਾਲ, ਉਹਨਾਂ ਨੇ ਇਸ ਗੱਲ ਨੂੰ ਕੋਟ ਕੀਤਾ ਹੈ ਕਿ ਇਹਦੇ ਲਈ ਕਿਸਾਨਾਂ ਤੇ ਪਰਚੇ ਕਰਨੇ ਸਰਾਸਰ ਬੇਇਨਸਾਫੀ ਹੈ, ਕਿਉਂਕਿ ਐਸਾ ਕੋਈ ਅਧਿਐਨ ਨਹੀਂ ਹੈ ਜਿਹਦੇ 'ਚ ਸਾਬਿਤ ਹੁੰਦਾ ਹੋਵੇ ਕਿ ਕਿਸਾਨਾਂ ਦੀ ਪਰਾਲੀ ਕਰਕੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ ਜਿਹੜਾ ਉਹ ਹੋ ਜਾਂਦਾ ਹੈ। ਐਨਜੀਟੀ ਦੇ ਮੈਂਬਰ ਦੇ ਵਜੋਂ ਉਹਨਾਂ ਨੇ ਤਜਰਬੇ ਸਾਂਝੇ ਕੀਤੇ ਹੈ। ਨਾਲ ਹੀ ਉਹਨਾਂ ਨੇ ਆਖਿਆ ਹੈ ਕਿ ਪਰਾਲੀ ਸਾੜਨ ਨੂੰ ਅਕਸਰ ਦਿੱਲੀ 'ਚ ਵੱਧ ਰਹੇ ਹਵਾ ਪ੍ਰਦੂਸ਼ਣ ਦਾ ਮੁੱਖ ਕਾਰਨ ਮੰਨਿਆ ਜਾਂਦਾ ਹੈ। ਇਹ ਵੀ ਉਦੋਂ ਮੰਨਿਆ ਜਾਂਦਾ ਜਦੋਂ ਪੰਜਾਬ ਸਿੱਧੇ ਸਿੱਧੇ ਤੌਰ ਦੇ ਉੱਤੇ ਦਿੱਲੀ ਦੇ ਨਾਲ ਕਨੈਕਟ ਨਹੀਂ ਹੈ, ਭਾਵ ਕਿ ਪੰਜਾਬ ਦੀ ਹੱਦ ਦਿੱਲੀ ਦੇ ਨਾਲ ਨਹੀਂ ਲੱਗਦੀ ਹੈ, ਪਰ ਫੇਰ ਵੀ ਆਖ ਦਿੱਤਾ ਜਾਂਦਾ ਕਿ ਹਰਿਆਣੇ ਨੂੰ ਪਾਰ ਕਰਕੇ ਧੂੰਆਂ ਜਿਹੜਾ ਉਹ ਪੰਜਾਬ ਦੇ ਵਿੱਚ ਆ ਜਾਂਦਾ। ਨਾਲ ਉਹਨਾਂ ਨੇ ਇੱਕ ਗੱਲ ਹੋਰ ਆਖੀ ਹੈ, ਉਹ ਕਹਿੰਦੇ ਪੰਜਾਬ ਦੇ ਖੇਤਾਂ 'ਚੋਂ ਜਿਹੜਾ ਧੂੰਆਂ ਨਿਕਲਦਾ ਹੈ ਉਹਨੂੰ ਰਾਸ਼ਟਰੀ ਰਾਜਧਾਨੀ ਭਾਵ ਕਿ ਦਿੱਲੀ ਤੱਕ ਪਹੁੰਚਣ ਦੇ ਲਈ ਇੱਕ ਖਾਸ ਹਵਾ ਦੀ ਜਿਹੜੀ ਰਫ਼ਤਾਰ ਹੈ, ਹਵਾ ਦੀ ਗਤੀ ਹੈ, ਉਹ ਵੀ ਖਾਸ ਤੌਰ ਦੀ ਚਾਹੀਦੀ ਹੈ ਤੇ ਇੱਕ ਖਾਸ ਦਿਸ਼ਾ ਵੀ ਚਾਹੀਦੀ ਹੈ ਕਿ ਇੱਧਰਲੇ ਪਾਸੇ ਨੂੰ ਇੰਨੀ ਸਪੀਡ ਦੇ ਨਾਲ ਹਵਾ ਚੱਲਦੀ ਹੋਵੇ, ਤਦੇ ਹੀ ਜਿਹੜਾ ਪੰਜਾਬ ਤੋਂ ਪੈਦਾ ਹੋਇਆ ਧੂੰਆਂ ਉਹ ਦਿੱਲੀ ਤੱਕ ਪਹੁੰਚ ਸਕੇਗਾ।
ਪਰ ਉਹ ਕਦੇ ਪੰਜਾਬ ਦੇ ਕਿਸਾਨਾਂ ਨੂੰ ਪ੍ਰਦੂਸ਼ਣ ਦੇ ਲਈ ਜ਼ਿੰਮੇਦਾਰ ਠਹਿਰਾਇਆ ਜਾਂਦਾ ਹੈ। ਪਰ ਐਸੇ ਦੋਸ਼ ਲਾਉਣ ਤੋਂ ਪਹਿਲਾਂ ਕੀ ਕੋਈ ਵਿਗਿਆਨਿਕ ਅਧਿਐਨ ਕੀਤਾ ਗਿਆ ਜਿਹਦੇ 'ਚ ਇਹ ਗੱਲ ਸਾਬਿਤ ਹੁੰਦੀ ਹੋਵੇ ਕਿ ਹਾਂਜੀ, ਪੰਜਾਬ ਦਾ ਧੂੰਆਂ ਦਿੱਲੀ ਪਹੁੰਚਦਾ? ਇਹ ਬਣੀਆਂ ਬਣਾਈਆਂ ਗੱਲਾਂ ਨੇ ਜਿਨ੍ਹਾਂ ਨੂੰ ਮੀਡੀਆ ਦੇ ਵਿੱਚ ਵੀ ਪ੍ਰਚਾਰਿਆ ਜਾਂਦਾ, ਜਿਨ੍ਹਾਂ ਨੂੰ ਆਮ ਤੌਰ ਤੇ ਵੀ ਪ੍ਰਚਾਰਿਆ ਜਾਂਦਾ ਤੇ ਕਿਸਾਨਾਂ ਨੂੰ ਸਿੱਧੇ ਤੌਰ ਦੇ ਉੱਤੇ ਉਸ ਮਾਮਲੇ ਦੇ ਵਿੱਚ ਈਵਲ ਬਣਾ ਦਿੱਤਾ ਜਾਂਦਾ ਹੈ। ਖਾਸ ਗੱਲ ਇਹ ਹੈ ਕਿ ਦਿੱਲੀ ਦੀ ਹਵਾ ਜਿਹੜੀ ਉਹਦੇ 'ਚ ਤੇਲ ਯੁਕਤ ਤੱਤ ਮੌਜੂਦ ਨੇ, ਕਿਉਂਕਿ ਇੰਡਸਟਰੀਅਲ ਖੇਤਰ ਹੈ, ਉਹਦੇ 'ਚ ਤੇਲ ਯੁਕਤ ਭਾਵ ਕਿ ਜਿਹੜੇ ਆਪਾਂ ਕਹਿ ਸਕਦੇ ਆਇਲੀ ਤੱਤ ਮੌਜੂਦ ਨੇ ਤੇ ਇਹ ਸੰਭਵ ਵੀ ਨਹੀਂ ਹੈ ਕਿ ਇਹ ਫਸਲਾਂ ਦੀ ਰਹਿੰਦ ਖੂੰਹਦ ਦੇ ਵਿੱਚ ਮੌਜੂਦ ਹੋਣ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੀ ਫਸਲਾਂ ਨੂੰ ਅਸੀਂ ਅੱਗ ਲਾਉਂਦੇ ਆ, ਉਹਦੇ 'ਚ ਇਸ ਤਰੀਕੇ ਦੇ ਤੱਤ ਨਹੀਂ ਹੁੰਦੇ ਤੇਲ ਯੁਕਤ ਜਿਹੜੇ ਦਿੱਲੀ ਦੀ ਆਪਣੀ ਹਵਾ ਦੇ ਵਿੱਚ ਹੁੰਦੇ ਹੈ, ਤਾਂ ਫਿਰ ਇਹਦਾ ਕਨੈਕਸ਼ਨ ਜੁੜਦਾ ਹੀ ਨਹੀਂ ਹੈ। ਜੋ ਕਿ ਇਹਨਾਂ ਨੇ ਆਖਿਆ ਕਿ ਤੱਤ ਕੁਦਰਤੀ ਤੌਰ ਦੇ ਉੱਤੇ ਬਾਇਓਡੀਗ੍ਰੇਡੇਬਲ ਨੇ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਹਵਾ ਪ੍ਰਦੂਸ਼ਣ ਦਾ ਅਸਲ ਕਾਰਨ ਕੁਝ ਹੋਰ ਹੈ, ਇਹਦੇ ਲਈ ਕਿਸਾਨਾਂ ਤੇ ਮੁਕੱਦਮਾ ਚਲਾਉਣਾ ਪੂਰੇ ਤਰੀਕੇ ਦੇ ਨਾਲ ਬੇਇਨਸਾਫੀ ਹੈ। ਅਜਿਹੇ ਦੋਸ਼ਾਂ ਦੇ ਪਿੱਛੇ ਸਿਆਸੀ ਕਾਰਨ ਵੀ ਹੋ ਸਕਦੇ ਹੈ, ਪਰ ਉਹਨਾਂ ਆਖਿਆ ਕਿ ਮੈਨੂੰ ਇਹਦੇ ਬਾਰੇ ਕੋਈ ਖਾਸ ਪਤਾ ਨਹੀਂ ਹੈ। ਪਰ ਇੱਕ ਵਾਰ ਫਿਰ ਤੋਂ ਦੱਸ ਦਈਏ, ਉਹਨਾਂ ਨੇ ਕਰਾਰੀ ਚਪੇੜ ਮਾਰੀ ਹੈ ਉਹਨਾਂ ਲੋਕਾਂ ਦੇ ਮੂੰਹਾਂ ਤੇ ਜਿਹੜੇ ਦੇਸ਼ ਦੇ ਅੰਨਦਾਤੇ ਨੂੰ ਈਵਲ ਬਣਾ ਕੇ ਪੇਸ਼ ਕਰਦੇ ਆ, ਡੈਵਲ ਬਣਾ ਕੇ ਪੇਸ਼ ਕਰਦੇ ਆ, ਉਹਨੂੰ ਸ਼ੈਤਾਨ ਬਣਾ ਕੇ ਪੇਸ਼ ਕਰਦੇ ਆ ਕਿ ਜੀ ਕਿਸਾਨ ਅੱਗ ਲਾਉਂਦੇ ਆ, ਜਿਹਦੇ ਕਰਕੇ ਦਿੱਲੀ ਦੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਲ ਦਰਪੇਸ਼ ਆਉਂਦੀ ਹੈ। ਦਿੱਲੀ ਲਗਾਤਾਰ ਆਸ-ਪਾਸ ਦੇ ਖੇਤਰਾਂ ਵੱਲ ਨੂੰ ਵਧ ਰਹੀ ਹੈ, ਪੋਪੂਲੇਸ਼ਨ ਵਧ ਰਹੀ ਹੈ, ਇੰਡਸਟਰੀਅਲ ਖੇਤਰ ਵਧ ਰਹੇ ਨੇ, ਨਾਲ ਦੀ ਨਾਲ ਟ੍ਰੈਫਿਕ ਵੀ ਵਧ ਰਿਹਾ। ਸਾਰੀਆਂ ਚੀਜ਼ਾਂ ਜਦੋਂ ਵਧ ਰਹੀਆਂ ਨੇ ਤਾਂ ਫਿਰ ਇਕੱਲੇ ਕਿਸਾਨਾਂ ਨੂੰ ਜ਼ਿੰਮੇਵਾਰ ਕਿਉਂ ਠਹਿਰਾਇਆ ਜਾਵੇ, ਇਸ ਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਹੈ। ਹਾਲਾਂਕਿ ਇਹਨਾਂ ਨੇ ਕਹਿ ਦਿੱਤਾ ਕਿ ਐਸਾ ਕੋਈ ਵਿਗਿਆਨਿਕ ਅਧਿਐਨ ਨਹੀਂ ਹੈ ਜਿਹਦੇ 'ਚ ਸਾਬਿਤ ਹੁੰਦਾ ਹੋਵੇ ਕਿ ਪੰਜਾਬ ਦਾ ਧੂੰਆਂ ਜਿਹੜਾ ਉਹ ਸਿੱਧਾ ਦਿੱਲੀ ਵੱਲ ਨੂੰ ਜਾ ਵੜਦਾ। ਸੋ ਹੁਣ ਉਹਨਾਂ ਲੋਕਾਂ ਨੂੰ ਸੋਚਣਾ ਪਏਗਾ ਬੋਲਣ ਤੋਂ ਪਹਿਲਾਂ 100 ਵਾਰ ਕਿ ਜਿਹੜੇ ਕਿਸਾਨਾਂ ਨੂੰ ਸਿੱਧਾ ਸਿੱਧਾ ਇਸ ਚੀਜ਼ ਦੇ ਲਈ ਜ਼ਿੰਮੇਵਾਰ ਠਹਿਰਾ ਦਿੰਦੇ ਨੇ, ਜਿਹੜੇ ਕਿਸਾਨ ਉਹਨਾਂ ਦਾ ਢਿੱਡ ਭਰਨ ਦੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਆ ਤੇ ਬਾਅਦ ਵਿੱਚ ਜਦੋਂ ਹਵਾ ਪ੍ਰਦੂਸ਼ਿਤ ਹੋ ਜਾਂਦੀ ਹੈ, ਉਹ ਵੀ ਖਾਸ ਤੌਰ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਦੀ, ਤਾਂ ਫਿਰ ਉਹਦੇ 'ਚ ਕਿਸਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਹੀ ਮੁਜਰਮ ਬਣਾ ਦਿੱਤਾ ਜਾਂਦਾ ਹੈ।